ਦੇਖ ਸਕਦੇ ਹਾਂ ਕਿ ਦਰਬਾਰ ਸਾਹਿਬ ਦੇ ਉੱਤੇ ਵੀ ਫੌਜ ਚੜ੍ਹੀ ਹੋਈ ਹੈ। ਫੌਜ ਜਿਹੜੀ ਆ, ਉਹ ਦਰਬਾਰ ਸਾਹਿਬ ਦੇ ਉੱਤੇ ਫਿਰ ਰਹੀ ਹੈ। ਇਹ ਦਰਬਾਰ ਸਾਹਿਬ ਦੇ ਪਿੱਛੇ ਡਿਉਢੀ ਹੈ। ਇੱਧਰੋਂ ਦੀ ਲੰਗਰ ਸਾਹਿਬ ਨੂੰ ਜਾਈਦਾ ਲੰਗਰ ਛਕਣ ਵੱਲ, ਤੇ ਜਾਂ ਲੰਗਰ ਛਕ ਕੇ ਉੱਧਰੋਂ ਇੱਧਰ ਨੂੰ ਆਈਏ, ਉਤਰੀਏ ਤੇ ਸਾਹਮਣੇ ਦਰਬਾਰ ਸਾਹਿਬ ਹੈ। ਤੇ ਇੱਥੋਂ ਟੈਂਕ ਉਤਾਰੇ ਗਏ ਸੀ, ਜਿਹਦੇ ਕਰਕੇ ਸਾਰੀਆਂ ਪੌੜੀਆਂ ਜਿਹੜੀਆਂ ਟੁੱਟ ਗਈਆਂ ਸੀਗੀਆਂ। ਤੇ ਇਹ ਟੈਂਕੀ ਟੈਂਕੀ ਦੇ ਉੱਤੇ ਵੀ ਸਿੰਘਾਂ ਦਾ ਮੋਰਚਾ ਸੀਗਾ। ਆ ਲੰਗਰ ਸਾਹਿਬ ਦੇ ਉੱਤੇ ਵੀ ਸਿੰਘਾਂ ਦਾ ਮੋਰਚਾ ਸੀ। ਆ ਬੁੰਗੇ ਆ ਗਏ, ਇਹਨਾਂ ਦੇ ਉੱਤੇ ਵੀ ਸਿੰਘਾਂ ਦਾ ਮੋਰਚਾ ਸੀਗਾ। ਤੇ ਸਾਰਾ ਇਹ ਜਿਹੜੀ ਪਰਕਰਮਾ ਆ, ਫੌਜ ਦੇ ਲਈ ਇੱਕ ਕਿਲਿੰਗ ਗਰਾਊਂਡ ਬਣਿਆ ਹੋਇਆ ਸੀਗਾ। ਤੇ ਇਹ ਟੈਂਕੀ ਦੇਖੋ, ਮੁੜ ਕੇ ਇਹਨਾਂ ਬੰਬ ਮਾਰ ਮਾਰ ਕੇ ਉਡਾਈ, ਜਿੰਨੀ ਵੀ ਇਹਨਾਂ ਕੋਲ ਉੱਡੀ। ਇਹ ਬੁੰਗੇ ਨੇ ਉੱਤੇ, ਬੁੰਗੇ ਵੀ ਉਡਾ ਦਿੱਤੇ ਗਏ ਸੀਗੇ। ਤੇ ਆਹ ਜਿਹੜੀ ਫਲੈਸ਼ ਹੋ ਰਹੀ, ਇੱਥੋਂ ਸਾਰੇ ਕਿਤੋਂ ਫਾਇਰ ਜਾ ਰਿਹਾ ਸੀਗਾ ਫੌਜ ਦੇ ਉੱਤੇ। ਇੱਥੇ ਇੱਕ ਗੱਲ ਜ਼ਰੂਰ ਦੱਸ ਦੇਵਾਂ, ਅਜੇ ਸੰਤਾਂ ਨੇ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਰਹਿਣਾ ਵੀ ਨਹੀਂ ਸੀ ਸ਼ੁਰੂ ਕੀਤਾ, ਜਦੋਂ ਕਿ ਫੌਜ ਨੇ ਦਰਬਾਰ ਸਾਹਿਬ ਤੇ ਹਮਲਾ ਕਰਨ ਦੇ ਲਈ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸੀ। ਇੱਕ ਸਿੱਖਾਂ ਨੂੰ ਸਿਰਫ ਸਬਕ ਸਿਖਾਉਣ ਦੇ ਲਈ ਹਮਲਾ ਸੀਗਾ ਤੇ ਹੋਰ ਵੀ ਕਈ ਗੁਰਦੁਆਰਿਆਂ ਤੇ ਉਦੋਂ ਹਮਲਾ ਕੀਤਾ ਗਿਆ ਸੀ। ਤੇ ਦਰਬਾਰ ਸਾਹਿਬ ਦਾ ਕੰਪਲੈਕਸ ਦੇਹਰਾਦੂਨ ਦੇ ਵਿੱਚ ਬਣਾ ਕੇ ਇਹਨਾਂ ਨੇ ਟ੍ਰੇਨਿੰਗ ਸ਼ੁਰੂ ਕਰ ਦਿੱਤੀ ਸੀ। ਉੱਥੇ ਜਨਰਲ ਸੁਬੇਗ ਸਿੰਘ ਜੀ ਦੇ ਪੁੱਤਰ ਵੀ ਆਰਮੀ ਦੇ ਵਿੱਚ ਸੀਗੇ, ਫੌਜ ਦੀ ਸਰਵਿਸ ਕਰਦੇ। ਉਹਨਾਂ ਨੇ ਜਨਰਲ ਸੁਬੇਗ ਸਿੰਘ ਜੀ ਨੂੰ ਦੱਸਿਆ ਸੀ ਕਿ ਦਰਬਾਰ ਸਾਹਿਬ ਤੇ ਹਮਲਾ ਜ਼ਰੂਰ ਹੋਵੇਗਾ। ਤੇ ਜਨਰਲ ਸੁਬੇਗ ਸਿੰਘ ਜੀ ਮੇਰੇ ਮੰਮੀ ਦੇ ਚਾਚਾ ਜੀ ਲੱਗਦੇ ਨੇ। ਸੋ ਫੇਰ ਮਤਲਬ ਕਿ ਉਹਨਾਂ ਨੇ ਸਾਰੇ ਮੋਰਚੇ ਬਣਵਾਏ ਸੀਗੇ ਫੌਜ ਨੂੰ ਜਵਾਬੀ ਕਾਰਵਾਈ ਦੇਣ ਦੇ ਲਈ, ਫੌਜ ਦੇ ਦੰਦ ਖੱਟੇ ਕਰਨ ਵਾਸਤੇ। ਤੇ ਇਹ ਵੀਡੀਓ ਹਰ ਕਿਸੇ ਸਿੱਖ ਦੇ ਨਾਲ ਜ਼ਰੂਰ ਸ਼ੇਅਰ ਕਰੋ, ਜੋ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਵੀਡੀਓ ਦੇਖ ਕੇ ਕਿ ਕਿੰਨਾ ਭਿਆਨਕ ਹਮਲਾ ਦਰਬਾਰ ਸਾਹਿਬ ਤੇ ਕੀਤਾ ਗਿਆ ਸੀਗਾ। ਤੇ ਬੋਲਦਿਆਂ ਤੋਂ ਕੋਈ ਗਲਤੀ ਭੁੱਲ ਚੁੱਕ ਹੋਈ ਹੋਵੇ ਤੇ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।